ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ ਤੇ ਅਸੀਂ ਵੀ ਬਹੁਤ ਵਧੀਆ ਹਾਂ। ਸ਼ੁਰੂ ਕਰਦੇ ਹਾਂ ਅੱਜ ਦਾ ਬਲੌਗ। ਅੱਜ ਦਾ ਬਲੌਗ ਸ਼ੁਰੂ ਹੋਣ ਲੱਗਿਆ ਜੀ ਮਾਰਨਿੰਗ ਤੋਂ। ਮਾਰਨਿੰਗ ਦੇ ਵੱਜ ਗਏ ਨੇ ਸਾਢੇ ਦਸ। ਬੱਚੇ ਚਲੇ ਗਏ ਨੇ ਸਕੂਲ ਤੇ ਅਸੀਂ ਹੁਣ ਹੋ ਗਿਆ ਰੈਡੀ, ਤੇ ਰੈਡੀ ਹੋ ਕੇ ਕਿੱਥੇ ਚੱਲੇ ਆ ਉਹ ਅਸੀਂ ਤੁਹਾਨੂੰ ਦੱਸਦੇ ਹਾਂ, ਤੇ ਬਲੌਗ ਨਾਲ ਬਣੇ ਰਹੋ। ਤੇ ਗੱਗੀ ਵੀ ਹੋ ਗਏ ਤਿਆਰ, ਇਹ ਅੱਜ ਗਏ ਨਹੀਂ ਕੰਮ ਤੇ, ਇਹ ਵੀ ਅੱਜ ਘਰੇ ਨੇ ਤੇ ਇਹ ਵੀ ਨਾਲ ਚੱਲੇ ਨੇ, ਤੇ ਉਧਰੋਂ ਮੰਮੀ ਆਉਣਗੇ ਮੇਰੇ, ਉਹ ਵੀ ਨਾਲ ਜਾਣਗੇ।
ਸਤਿ ਸ਼੍ਰੀ ਅਕਾਲ ਜੀ।
ਤੇ ਤੁਹਾਨੂੰ ਦੱਸਦੇ ਆ ਜਾ ਕੇ ਵੀ ਕਿੱਥੇ ਚੱਲੇ ਆ ਜੀ।
ਸਾਰੇ ਨਾਲ ਨੇ।
ਆਪਣੇ ਨਾਲ ਮੰਮੀ ਵੀ ਆ ਗਏ ਸੀਗੇ ਤੇ ਹੁਣ ਚੱਲੇ ਆ ਜੀ ਆਪਾਂ, ਤੁਹਾਨੂੰ ਦੱਸ ਦਈਏ ਚੀਮੇ ਚੋਹਾਣੇ ਚੱਲੇ ਆ ਮੰਮੀ ਦੇ ਨਾਲ। ਉੱਥੇ ਬਾਬਾ ਸ਼ਹੀਦਾਂ ਦੀ ਜਗ੍ਹਾ ਬਣੀ ਹੋਈ ਆ, ਗੁਰਦੁਆਰਾ ਸਾਹਿਬ ਬਣਿਆ ਹੋਇਆ, ਤੇ ਉੱਥੇ ਆਪਾਂ ਕੀ ਕਰਨ ਚੱਲੇ ਆ? ਉੱਥੇ ਨਾਲੇ ਤਾਂ ਜੀ ਮੱਥਾ ਟੇਕਣ ਚੱਲੇ ਆ ਤੇ ਨਾਲੇ ਮੰਮੀ ਕਰਾਉਂਦੇ ਹੁੰਦੇ ਨੇ ਅਖੰਡ ਪਾਠ ਹਰੇਕ ਸਾਲ, ਤੇ ਮੰਮੀ ਉੱਥੇ ਚੱਲੇ ਨੇਗੇ ਪੈਸੇ ਦੇਣ ਤੇ ਪਰਚੀ ਕਟਾਉਣ ਚੱਲੇ ਨੇ। ਮੰਮੀ ਜਨਵਰੀ 'ਚ ਹੁੰਦੇ ਨੇ ਪਾਠ?
ਹਾਂ ਹਾਂ, ਜਨਵਰੀ ਚ।
ਜਨਵਰੀ ਮਹੀਨੇ 'ਚ ਆਪਣੇ ਪਾਠ ਹੁੰਦੇ ਨੇ ਉੱਥੇ, ਵੀ ਜਿਨ੍ਹਾਂ ਨੇ ਅਖੰਡ ਪਾਠ ਸਾਹਿਬ ਕਰਵਾਉਣਾਗਾ, ਵੀ ਜਿਹੜੇ ਘਰੇ ਨਹੀਂ ਕਰਵਾ ਸਕਦੇ।
ਲੜੀਵਾਰ ਹੁੰਦੇ ਨੇ, ਦੋ ਮਹੀਨੇ ਚੱਲਦੇ ਨੇ ਜਨਵਰੀ।
ਹਾਂ, ਤੇ ਉਹ ਲੜੀਵਾਰ ਉੱਥੇ ਚੱਲਦੇ ਨੇ, ਦੋ ਮਹੀਨੇ ਚੱਲਦੇ ਨੇ ਅਖੰਡ ਪਾਠ ਸਾਹਿਬ। ਤੇ ਉੱਥੇ ਫਿਰ ਮੰਮੀ ਹੁਣ ਅੱਜ ਪਰਚੀ ਕਟਾਉਣ ਚੱਲੇ ਨੇ, ਤਾਂ ਕਰਕੇ ਆਪਾਂ ਉੱਥੇ ਚੱਲੇ ਆ ਬਾਬੇ ਸ਼ਹੀਦਾਂ ਦੀ ਜਗ੍ਹਾ। ਜੀ ਆਪਾਂ ਪਹੁੰਚ ਗਏ ਸੀਗੇ ਗੁਰਦੁਆਰਾ ਸਾਹਿਬ ਬਾਬੇ ਸ਼ਹੀਦਾਂ ਦੇ ਜੀ, ਤੇ ਹੁਣ ਮੱਥਾ ਟੇਕਣ ਲੱਗੇ ਆ। ਨਿਸ਼ਾਨ ਸਾਹਿਬ ਦੇ ਦਰਸ਼ਨ ਕਰ ਲਓ ਸਾਰੇ ਜਾਣੇ। ਹਾਂਜੀ, ਅਸੀਂ ਆ ਗਏ ਸੀਗੇ ਘਰੇ ਤੇ ਭੁੱਖ ਬਹੁਤ ਲੱਗੀ ਹੋਈ ਸੀ, ਕਿਉਂਕਿ ਰੋਟੀ ਅਸੀਂ ਖਾ ਕੇ ਨਹੀਂ ਸੀਗੇ, ਇਕੱਲੀ ਚਾਹ ਹੀ ਪੀਤੀ ਹੋਈ ਸੀ। ਉਹ ਤਾਂ ਉੱਥੇ ਵੀ ਬਾਬਾ ਜੀ ਕਹਿੰਦੇ ਸੀ ਵੀ ਭਾਈ ਪ੍ਰਸ਼ਾਦਾ ਛਕ ਲਓ, ਫਿਰ ਸਾਨੂੰ ਜਲਦੀ ਸੀਗੀ ਵੀ ਬੱਚਿਆਂ ਦਾ ਟਾਈਮ ਹੋਣ ਵਾਲਾ ਸਕੂਲ ਦਾ, ਤਾਂ ਕਰਕੇ ਫਿਰ ਅਸੀਂ ਜਲਦੀ ਆ ਗਏ। ਤੇ ਹੁਣ ਆ ਕੇ ਲੱਗਿਆ ਘਰੇ ਰੋਟੀ ਖਾਣ। ਰੋਟੀ 'ਚ ਹੈਗੇ ਨੇ ਜੀ ਦਾਲ ਚੌਲ, ਤੇ ਦਾਲ ਚੌਲ ਖਾ ਰਹੇ ਨੇ, ਰਾਤ ਬਣਾਏ ਸੀਗੇ, ਤੇ ਮੈਂ ਰੋਟੀ ਖਾ ਰਹੀ ਹਾਂ, ਨਾਲ ਅੰਬ ਦਾ ਅਚਾਰ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਇਹ ਹੈਗਾ ਜੀ ਅਗਲਾ ਦਿਨ। ਵਲੌਗ ਨਹੀਂ ਬਣਾਇਆ ਕਿਉਂਕਿ ਮੇਰੀ ਤੇ ਗੱਗੀ ਦੀ ਹੋ ਗਈ ਸੀਗੀ ਲੜਾਈ। ਲੜਾਈ ਵੀ ਹੋ ਗਈ ਸੀ, ਕੋਈ ਜ਼ਰੂਰੀ ਕੰਮ ਭੇਜਿਆ ਸੀ ਗੱਗੀ ਨੂੰ ਤੇ ਇਹ ਕਰਨ ਗਏ ਸੀਗੇ ਥੋੜ੍ਹਾ ਜਿਹਾ, ਇਹ ਕਹਿੰਦੇ ਵੀ ਉਲਟਾ ਹੋ ਗਿਆ ਉਹ ਕੰਮ। ਤੁਹਾਨੂੰ ਪਤਾ ਹੀ ਆ ਸਰਕਾਰੀ ਕੰਮਾਂ ਦਾ ਥੋੜ੍ਹਾ ਜਿਹਾ ਟਾਈਮ ਲੱਗ ਜਾਂਦਾ। ਇਹ ਦੋ ਵਜੇ ਦੇ ਗਏ ਹੋਏ ਚਾਰ ਵਜੇ ਘਰੇ ਆਏ ਨੇ। ਕੁਛ ਤਾਂ ਇਹਨਾਂ ਨੂੰ ਐਂ ਹੋ ਗਿਆ ਵੀ ਟਾਈਮ ਇੰਨਾ ਲੱਗ ਗਿਆ, ਕੁਛ ਘਰੇ ਆ ਕੇ ਕਹਿੰਦੇ ਵੀ ਕੰਮ ਗਲਤ ਹੋ ਗਿਆ, ਸਹੀ ਨਹੀਂ ਹੋਇਆ। ਬਸ ਇੰਨੇ ਵਿੱਚ ਹੀ ਸਾਡੀ ਦੋਨਾਂ ਦੀ ਆਪਸ ਵਿੱਚ ਲੜਾਈ ਹੋ ਗਈ। ਫਿਰ ਉਸ ਤੋਂ ਬਾਅਦ ਅਸੀਂ ਬੋਲੇ ਨਹੀਂ ਇੱਕ ਦੂਜੇ ਨਾਲ, ਬਲੌਗ ਨਹੀਂ ਬਣਾਇਆ। ਇਹਨਾਂ ਨੇ ਨਾ ਦੁਪਹਿਰ ਦੀ ਚਾਹ ਪੀਤੀ ਆ, ਨਾ ਰਾਤ ਦੀ ਰੋਟੀ ਖਾਧੀ ਆ। ਮੈਂ ਬਣਾ ਲਈ ਸੀ ਰੋਟੀ ਤੇ ਮੈਂ ਪੁੱਛਿਆ ਵੀ ਤੁਸੀਂ ਖਾ ਲਓ, ਇਹਨਾਂ ਨੇ ਕੋਈ ਹਾਂ ਨਾ ਨਹੀਂ ਦਿੱਤੀ। ਫਿਰ ਆਪੀ ਚੱਕ ਕੇ ਇਹਨਾਂ ਨੇ ਰਾਤ ਦੀ ਰੋਟੀ ਖਾ ਲਈ ਸੀ। ਤੇ ਉਸ ਤੋਂ ਬਾਅਦ ਫਿਰ ਮੈਂ ਇਹਨਾਂ ਨੂੰ ਦੁੱਧ ਦਿੱਤਾ ਰਾਤ ਨੂੰ ਵੀ ਦੁੱਧ ਪੀ ਲਓ ਰੋਟੀ ਤੋਂ ਬਾਅਦ, ਇਹਨਾਂ ਨੇ ਉਹ ਵੀ ਨਹੀਂ ਪੀਤਾ, ਉਹ ਹੀ ਪਿਆ ਰਿਹਾ ਸਿਰਹਾਣੇ। ਮੈਂ ਸਵੇਰੇ ਚੱਕਿਆ ਜਾ ਕੇ। ਬਸ ਤੁਹਾਨੂੰ ਪਤਾ ਹੀ ਆ ਵੀ ਜਦੋਂ ਲੜਾਈ ਹੋ ਜਾਵੇ ਫਿਰ ਅਸੀਂ ਇੱਕ ਦੂਜੇ ਨਾਲ ਬੋਲਦੇ ਨਹੀਂ ਹੁੰਦੇ, ਲੜਾਈ ਆਪੇ ਟਿਕ ਜਾਂਦੀ ਹੁੰਦੀ ਆ।
ਤੇ ਫਿਰ ਇਹ ਸਵੇਰੇ ਇਹਨਾਂ ਨੇ ਮੈਨੂੰ ਆਪੇ ਬੁਲਾ ਲਿਆ ਸੀਗਾ ਤੇ ਮੈਂ ਉੱਠੀ, ਰੋਟੀ ਪਾਣੀ ਬਣਾਈ, ਇਹਨਾਂ ਦਾ ਟਿਫਨ ਪੈਕ ਕੀਤਾ ਤੇ ਆਪਦਾ ਨਹਾ ਧੋ ਕੇ ਤਿਆਰ ਹੋ ਗਏ ਤੇ ਡਿਊਟੀ ਚਲੇ ਗਏ ਸੀਗੇ ਤੇ ਬੱਚੇ ਵੀ ਸਕੂਲ ਚਲੇ ਗਏ ਸੀ। ਸੋਹਮ ਆ ਗਿਆ ਸਕੂਲੋਂ ਤੇ ਮੈਂ ਬਣਾਈ ਸੀਗੀ ਚਾਹ ਤੇ ਹੁਣ ਮੈਂ ਲੱਗੀ ਆ ਚਾਹ ਪੀਣ। ਤੇ ਹੁਣ ਅੱਜ ਦਾ ਬਲੌਗ ਆਪਾਂ ਇੱਥੋਂ ਸ਼ੁਰੂ ਕਰਾਂਗੇ, ਦੇਖਦੇ ਅੱਗੇ ਜੋ ਵੀ ਰੁਟੀਨ ਹੋਊਗੀ ਤੁਹਾਡੇ ਨਾਲ ਸ਼ੇਅਰ ਕਰਾਂਗੇ।
ਹਾਂਜੀ, ਜੋਵੀ ਵੀ ਆ ਗਿਆ ਸਕੂਲੋਂ ਤੇ ਸੋਹਮ ਚਲਿਆ ਗਿਆ ਟਿਊਸ਼ਨ ਤੇ। ਜੋਵੀ ਦਾ ਅੱਜ ਕਹਿੰਦਾ ਮੇਰਾ ਸਰੀਰ ਨਹੀਂ ਸੈੱਟ, ਇਹਨੂੰ ਬੁਖਾਰ ਦੀ ਦਿੱਤੀ ਹੈ ਗੋਲੀ ਤੇ ਨਾਲ ਪੀਣ ਲੱਗਿਆ ਚਾਹ ਤੇ ਨਾਲ ਨਮਕੀਨ ਖਾਂਦਾ। ਇਹ ਕਹਿੰਦਾ ਮੈਂ ਟਿਊਸ਼ਨ ਜਾਣਾ ਨਹੀਂ, ਮੇਰਾ ਸਰੀਰ ਨਹੀਂ ਸੈੱਟ। ਭੱਜਿਆ ਤਾਂ ਨਹੀਂ ਸੀ ਸਕੂਲ 'ਚ ਹੈ?
ਗੇਮਜ਼ ਪੀਰੀਅਡ ਨਹੀਂ ਹੈਗਾ ਅੱਜ।
ਇੱਧਰ ਆਪਣੇ ਆਏ ਹੋਏ ਸੀਗੇ ਮੰਮੀ, ਮੰਮੀ ਵੀ ਪੀਣ ਲੱਗੇ ਨੇ ਚਾਹ ਤੇ ਨਾਲ ਨਮਕੀਨ ਪਕੌੜੀਆਂ। ਮੰਮੀ ਨੂੰ ਲੱਗਦੀ ਆ ਠੰਡ, ਠੰਡ ਹਵਾ ਚੱਲਦੀ ਆ ਬਹੁਤ ਜ਼ਿਆਦਾ ਬਾਹਰੇ। ਅਸੀਂ ਅੰਦਰ ਆ ਗਏ। ਦੇਖੋ ਜਰਾਬਾਂ ਜਰੂਬਾਂ ਪਾਈਆਂ ਹੋਈਆਂ ਨੇ, ਮੰਮੀ ਦੇ ਵੀ ਪਾਈਆਂ ਹੋਈਆਂ ਨੇ। ਅਸੀਂ ਭੱਜਿਆ ਏ ਅੰਦਰ, ਸਾਨੂੰ ਲੱਗਦੀ ਸੀ ਬਾਹਰ ਠੰਡ ਕਿਉਂਕਿ ਬਾਹਰ ਹਵਾ ਬਹੁਤ ਜ਼ਿਆਦਾ ਚੱਲਦੀ ਆ।
ਹਾਂਜੀ, ਹੋ ਗਿਆ ਸੀਗਾ ਸ਼ਾਮ ਦਾ ਟਾਈਮ, ਹੁਣ ਮੈਂ ਲੱਗੀ ਸੀ ਆਟਾ ਗੁੰਨਣ। ਮੈਂ ਕਿਹਾ ਚਲੋ ਤਿਆਰੀ ਕਰ ਲਈਏ ਸ਼ਾਮ ਦੀ ਤੇ ਨਾਲ ਨਾਲ ਮੈਂ ਤੜਕਿਆ ਸਾਗ, ਉਹ ਵੀ ਤੁਹਾਨੂੰ ਦਿਖਾ ਦਿੰਦੀ ਹਾਂ। ਸਾਗ ਮੈਂ ਥੋੜਾ ਜਿਹਾ ਪਤਲਾ ਹੀ ਰੱਖਿਆ, ਤੜਕਾ ਲਾ ਰਹੀ ਹਾਂ, ਦੇਖੋ ਰਿੱਝ ਰਿਹਾ ਸਾਗ ਤੇ ਨਾਲ ਸਾਗ ਤੜਕਿਆ ਤੇ ਨਾਲ ਬਣਾਉਂਗੀ ਰੋਟੀ।
ਹਾਂਜੀ, ਜੋ ਵੀ ਵੀ ਲੱਗਿਆ ਰੋਟੀ ਖਾਣ, ਜੋ ਵੀ ਲੱਗਿਆ ਸਾਗ 'ਚ ਮਲਾਈ ਪਾ ਕੇ ਰੋਟੀ ਖਾਣ। ਮੈਂ ਮਲਾਈ ਵੱਧ ਪਾਈ ਆ ਸਾਗ 'ਚ ਤੇ ਸੋਮੂ ਨੇ ਖਾ ਲਈ ਰੋਟੀ, ਦੋਨੇ ਜਾਣੇ ਫ੍ਰੀ।
ਤੇ ਹੋ ਗਏ।
ਜੋ ਵੀ ਦੇਖਦਾ ਟੀਵੀ ਤੇ ਅਸੀਂ ਖਾਵਾਂਗੇ। ਦੇਖੋ ਗੱਗੀ ਕਿੰਨੇ ਵਜੇ ਆਉਂਦੇ ਨੇ, ਉਹਨਾਂ ਦੇ ਆਏ ਤੋਂ ਖਾਵਾਂਗੇ ਰੋਟੀ।
ਇਹ ਸੀ ਅੱਜ ਦਾ ਬਲੌਗ। ਬਲੌਗ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।